ਮੀਟਿੰਗ ਕਰਨੀ ਪਈ ਆ ਤੇ ਬਹੁਤ ਐਮਰਜੈਂਸੀ ਸੱਦੀ ਆ। ਸਾਡੀਆਂ ਰ- ਜ਼ਿਲ੍ਹੇ ਗੁਰਦਾਸਪੁਰ 'ਚ ਬਾਹਠ ਮਿੱਲਾਂ ਆ, ਬਾਹਠ ਤੇ ਬਾਹਠ ਜਿਹੜੇ ਸਾਰੇ ਆਪਣੇ ਆ ਮਿੱਲਾਂ ਵਾਲੇ ਹਾਜ਼ਰ ਹੋਏ ਆ। ਸਾਡੇ ਸ੍ਰੀ ਤਰਸੇਮ ਸੈਣੀ ਜੀ ਜੋ ਆਲ ਇੰਡੀਆ ਦੇ ਪ੍ਰਧਾਨ ਨੇ, ਉਹਨਾਂ ਸਾਰੀ ਤੁਹਾਨੂੰ ਜਾਣਕਾਰੀ ਮੇਰੇ ਤੋਂ ਪਹਿਲਾਂ ਦੱਸ ਦਿੱਤੀ ਆ। ਸਾਡਾ ਜ਼ਿਲ੍ਹੇ ਨੇ ਫੈਸਲਾ ਕੀਤਾ ਕਿ ਕੋਈ ਬੰਦਾ ਜਿਹੜਾ ਉਹ ਭੁੱਖਾ ਰਹਿ ਸਕਦਾ ਪਰ ਆਪਣੇ ਦੁਰਸ਼ਬਦਾਂ ਦੀ ਸ਼ਬਦਾਂ ਦੀ ਵ- ਜਿਹੜੀ ਵ- ਵਰਤੋਂ ਉਹ ਸੁਣ ਨਹੀਂ ਸਕਦਾ। ਇਸ ਕਰਕੇ ਤੁਹਾਨੂੰ ਤੁਹਾਡੇ ਮੀਡੀਆ ਰਾਹੀਂ ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਕਿ ਜੋ ਸਾਡੇ ਪ੍ਰਧਾਨ ਜੀ ਨੇ ਮੰਗ ਰੱਖੀ ਆ, ਸਾਡੇ ਜ਼ਿਲ੍ਹੇ ਦੇ ਟੋਟਲ ਜਿਹੜੇ ਮਿਲਰ ਆ ਉਹ ਨਾਲ ਨੇ ਸਾਡੇ। ਜਿੰਨਾ ਚਿਰ ਉਹ ਟਰੱਕ ਖਾਲੀ ਨਹੀਂ ਹੁੰਦੇ, ਉਹਨਾਂ ਦੀ ਇਨਕੁਆਇਰੀ ਨਹੀਂ ਹੁੰਦੀ, ਅਸੀਂ ਕੋਈ ਵੀ ਬਾਹਠ ਦੇ ਬਾਹਠ ਰਾਈਸ ਮਿਲਰ ਅੱਜ ਸ਼ਾਮ ਨੂੰ ਤਾਲਾ ਮਾਰ ਦਿਆਂਗੇ। ਕੋਈ ਗੱਡੀ ਮੰਡੀ 'ਚੋਂ ਉਠਾਵੇਗਾ ਨਹੀਂ, ਕੋਈ ਕੋਈ ਫੈਸਲਾ ਨਾ ਉਹਨਾਂ ਤੋਂ ਕੀਤਾ ਜਾਊਗਾ ਜਿੰਨਾ ਚਿਰ ਸਰਕਾਰ ਦੱਸੇ ਨਾ ਵੀ ਕਿੱਥੋਂ ਮਾਲ ਆਇਆ, ਕਿੱਦਾਂ ਬਿਲਿੰਗ ਹੋਈ ਆ, ਕਿੰਨੇ ਇਹਨੂੰ ਲੋਡ ਕੀਤਾ, ਕਿੱਥੇ ਜਾ ਰਿਹਾ। ਇੰਨੀ ਤੁਹਾਨੂੰ ਪ੍ਰਧਾਨ ਜੀ ਨੇ ਬਾਕੀ ਸਾਰੀਆਂ ਗੱਲਾਂ ਟੈਕਨੀਕਲ ਦੱਸਤੀ।
ਕਿੰਨ ਕਿੰਨੇ ਕੁ ਟਰੱਕ ਨੇ ਜੀ ਜਿਹੜੇ?
ਇਹ ਮੇਰੇ ਜ਼ਿਲ੍ਹੇ ਗੁਰਦਾਸਪੁਰ 'ਚ ਮੈਂ ਪੰਜ ਸੌ ਤੋਂ ਵੱਧ ਟਰੱਕ ਖੜਾ ਸਾਰੀਆਂ ਮੰਡੀਆਂ 'ਚ,
ਲੋਕ ਲੋਕਲ ਦੀ
ਬਟਾਲੇ ਵੀ ਸੌ ਤੋਂ ਵੱਧ ਜਿਹੜੀ ਗੱਡੀ ਖੜੀ।
ਅੱਜ ਦੀ ਮੀਟਿੰਗ ਦੇ ਵਿੱਚ ਜੀ ਮੇਨ ਇਹ ਸੀਗਾ, ਬਟਾਲਾ ਮੰਡੀ ਦੇ ਵਿੱਚ ਮਤਲਬ ਜੀਰੀ ਬਹੁਤ ਹੀ ਮਾੜੀ ਕੁਆਲਿਟੀ ਦੀ ਸ਼ੁਰੂ ਤੋਂ ਭਰਨ ਦੀ ਆਦਤ ਪਈ ਹੈ। ਮੇਰੇ ਮਿਲਰਾਂ ਨੇ ਅੱਜ ਮੈਨੂੰ ਦੱਸਿਆ, ਬਟਾਲੇ ਦਿਆਂ ਨੇ ਸ਼ੁਰੂ ਦੇ ਵਿੱਚ ਹੀ ਇਹਨਾਂ ਮਿਲਰਾਂ ਨੂੰ ਦਬਾ ਕੇ ਮਾੜਾ ਝੋਨਾ ਲਾਉਣ ਦੀ ਆਦਤ ਪਈ ਹੋਈ ਹੈ। ਉਸ ਚੀਜ਼ ਨੂੰ ਦੇਖਦੇ ਹੋਏ ਹੁਣ ਇਹਨਾਂ ਨੇ ਆਰ ਓ ਬਾਹਰ ਜਿਹੜੇ ਆਰ ਓ ਜਾ ਰਹੇ ਨੇ, ਉਹਨਾਂ ਆਰਓਆਂ ਦੇ ਵਿੱਚ ਮਤਲਬ ਬੋਕਸ ਬੋਕਸ ਜਮ੍ਹਾਂ ਖਰਚ ਤਾਂ ਕਿ ਮਤਲਬ ਜੀਰੀ ਘੱਟ ਹੈ ਤੇ ਮਤਲਬ ਜਾਲੀ ਬਿਲਿੰਗ ਕਰਕੇ ਮਾਲ ਜਾ ਰਿਹਾ।
ਜੀ।
ਔਰ ਜਿਹੜੇ ਇਹ ਮ- ਟਰੱਕ ਭਰੇ ਖੜੇ ਨੇ, ਇਹਦੀ ਵਿਜੀਲੈਂਸ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਔਰ ਇਹਨਾਂ ਟਰੱਕਾਂ ਦੇ ਵਿੱਚ ਜਿਹੜਾ ਮਾਲ ਭਰਿਆ ਹੋਇਆ, ਉਹਦੇ 'ਚ ਕਿੰਨੇ ਪਰਸੈਂਟ ਡੈਮੇਜ ਡਿਸਕਲਰ ਹੈ। ਉਹ ਐਸਾ ਮਾਲ ਹੈ ਜਿਹੜਾ ਮਾਲ ਕਿ ਮਤਲਬ ਖਾਣ ਦੇ ਦੇ ਯੋਗ ਨਹੀਂ ਹੈ ਜੀਰੀ। ਸੋ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਔਰ ਬਿਨਾਂ ਬਿਡਿੰਗ ਤੋਂ, ਬਿਨਾਂ ਬੋਲੀ ਤੋਂ ਟਰੱਕ ਭਰਨ ਦਾ ਇੱਕ ਨਵਾਂ ਰਿਵਾਜ ਦੇਖਿਆ ਕਿ ਟਰੱਕ ਭਰ ਕੇ ਬਿਨਾਂ ਗੇਟ ਪਾਸ ਤੋਂ ਉੱਥੇ ਭੇਜੇ ਜਾਂਦੇ ਨੇ। ਸੋ ਅੱਜ ਸਾਡੇ ਸਾਰੇ ਮਿਲਰਾਂ ਨੇ, ਗੁਰਦਾਸਪੁਰ ਦਿਆਂ ਨੇ ਫੈਸਲਾ ਕੀਤਾ ਕਿ ਅਸੀਂ ਟੋਟਲ ਗੁਰਦਾਸਪੁਰ ਦੇ ਮਿਲਰ ਓਨਾ ਚਿਰ ਤੱਕ ਝੋਨਾ ਨਹੀਂ ਲਵਾਵਾਂਗੇ। ਲੋਕਲ ਲੈਵਲ ਤੇ ਅਸੀਂ ਬੰਦ ਕਰਤਾ ਝੋਨਾ। ਬਾਕੀ ਤੁਹਾਨੂੰ ਪ੍ਰਧਾਨ ਜੀ ਦੱਸਣਗੇ। ਅਸੀਂ ਲੋਕਲ ਲੈਵਲ ਤੇ ਝੋਨਾ ਲਵਾਉਣਾ ਬੰਦ ਕਰਤਾ ਵੀ ਕੋਈ ਗੱਲ ਨਹੀਂ, ਆਰ ਵਾਲਾ ਦੇ ਵਜ੍ਹਾ ਭੇਜ ਦਿਓ ਤੁਸੀਂ।
ਪਤਾ ਨਹੀਂ ਜਿਹੜਾ ਮਾਲ ਆ ਰਿਹਾ ਟਰੱਕਾਂ ਵਾਲਾ ਤੁਸੀਂ ਕਹਿ ਰਹੇ ਹੋ, ਤੁਹਾਡੇ ਮਤੇੜਿਆ ਕੌਣ ਲੈ ਕੇ ਆ ਰਿਹਾ ਜੀ? ਫਿਰ ਕੌਣ ਬਿਲਿੰਗ ਕਰ ਰਿਹਾ ਇਹਨਾਂ ਦੀ?
ਇਹ ਮੈਂ ਬਿੱਲੀ ਤੋਂ ਬਿਨਾਂ ਭਰ ਰਹੇ ਨੇ। ਮੈਂ ਤਾਂ ਇਹੀ ਕਿਹਾ, ਮੈਂ ਅੱਜ ਵੀ ਕਹਿ ਰਿਹਾ, ਤੁਹਾਡੇ ਜਰੀਏ ਵੀ ਕਹਿ ਰਿਹਾ ਵੀ ਇਹਨਾਂ ਦੇ ਇਹ ਟਰੱਕਾਂ ਦੇ ਵਿੱਚ ਜੇ ਕਿਸੇ ਨੇ ਬਿਡਿੰਗ ਕੀਤੀ ਹੋਈ ਹੈ, ਉਹ ਅਫਸਰ ਮੂਹਰੇ ਆਉਣ ਵੀ ਬੋਲੀ ਦਿੱਤੀ ਹੋਈ ਹੈ। ਰਜਿਸਟਰ ਦੇ ਵਿੱਚ ਬੋਲੀ ਨਹੀਂ ਲਿਖੀ ਹੋਈ। ਇਹ ਗੁੰਡਾਗਰਦੀ ਹੈ ਜਿਹੜੀ ਭਰ ਕੇ ਰੱਖੀ ਹੋਈ ਹੈ ਇਹਨਾਂ ਨੇ, ਗੁੰਡਾਗਰਦੀ ਨਾਲ ਭਰ ਕੇ ਰੱਖਿਆ ਹੋਇਆ ਮਾਲ ਹੈ। ਇਹ ਮੇਰੇ ਮਤਲਬ ਇੰਡਸਟਰੀ 'ਚ ਮੈਂ ਜਾਣ ਨਹੀਂ ਦਊਂਗਾ।
ਤੁਸੀਂ ਫਿਰ ਹੁਣ ਹੜਤਾਲ ਕਰ ਦਿੱਤੀ ਹੈ ਜੀ?
ਬਿਲਕੁਲ ਕਰਤੀ ਜੀ ਮੁਕੰਮਲ।
ਮੁਕੰਮਲ ਹੜਤਾਲ
ਅਸੀਂ ਲੋਕਲ ਮਿਲਰ ਕੋਈ ਕੰਮ ਨਹੀਂ ਚਲਾਊਗਾ।
ਇਹ ਇਕੱਲੇ ਗੁਰਦਾਸਪੁਰ ਜ਼ਿਲ੍ਹੇ ਦੀ ਹੈ ਜਾਂ
ਜ਼ਿਲ੍ਹੇ ਗੁਰਦਾਸਪੁਰ ਜ਼ਿਲ੍ਹੇ।
ਗੁਰਦਾਸਪੁਰ ਜ਼ਿਲ੍ਹੇ ਦੀ। ਲੋੜ ਪਈ ਤਾਂ ਮੈਨੂੰ, ਮੈਂ ਸਾਰੇ ਮਾਝੇ ਦੀ ਵੀ ਕਰ ਲੂੰਗਾ।
ਇਹ ਕਦੋਂ ਤੱਕ ਫਿਰ ਹੜਤਾਲ ਰਹੇਗੀ?
ਆਹ ਹੋ ਗਈ ਇਹਦਾ, ਜਿੰਨਾ ਚਿਰ ਟਰੱਕ ਨਹੀਂ ਖਾਲੀ ਹੁੰਦੇ।
ਨਹੀਂ ਖਾਲੀ ਹੁੰਦੇ।
ਜੇ ਟਰੱਕ ਖਾਲੀ ਹੋ ਗਏ, ਇਹਦੀ ਇਨਕੁਆਇਰੀ ਕਰਾਈ ਜਾਵੇ।
ਔਰ ਜਿਹੜੇ ਟਰੱਕ ਜਿਹੜਾ ਮਾਲ ਜਿਹੜਾ ਮਾਲ ਗਿਆ ਪਹਿਲਾਂ ਆਰਓ ਦੇ ਵਿੱਚ, ਉਹਦੀਆਂ ਪਰਚੀਆਂ ਦੇਖੀਆਂ ਜਾਣ, ਜਿਹੜੇ ਬਿ- ਉਹ ਤੋਂ ਅ, ਗਿਆ ਬਿਨਾਂ ਉਹ ਤੋਂ ਅ, ਟੋਲ ਟੈਕਸ ਦੀਆਂ ਪਰਚੀਆਂ ਦੇਖੀਆਂ ਜਾਣ ਔਰ ਜੀਪੀ ਜੀਪੀਐਸ ਜਿਹੜੇ ਕਿ ਸਰਕਾਰ ਨੇ ਲਾਏ ਹੋਏ ਨੇ ਵੀ ਜਾਲੀ ਬਿਲਿੰਗ ਵਾਲੇ ਆ, ਉਹਨਾਂ ਦੇ ਜੀਪੀਐਸ ਦੇ ਵਿੱਚ ਟਰੈਕਿੰਗ ਕੀਤੀ ਜਾਵੇ ਟਰੱਕ ਕਿੰਨੇ ਗਏ ਨੇ।
ਮਾਲ ਕਿੱਥੋਂ ਆਇਆ ਸੀ?
ਜਾਲੀ ਟਰੱਕ ਜਾਲੀ ਟਰੱਕ ਗਏ ਨੇ, ਘੱਟੋ ਘੱਟ ਤਿੰਨ ਚਾਰ ਸੌ ਕਰੋੜ ਰੁਪਏ ਦਾ ਸਕੈਮ ਹੈ। ਜਿਹੜੀ ਜੀਰੀ ਆਈ ਉਹ ਨਹੀਂ, ਉਸ ਜੀਰੀ ਨੂੰ ਮਤਲਬ ਤੁਸੀਂ ਇਹ ਕਹਿ ਦੋ ਕਾਗਜ਼ਾਂ 'ਚ ਪੈਸੇ ਲੈ ਕੇ ਖਾ ਜਾਓ। ਸਾਰੇ ਅਫਸਰ ਰਲੇ ਹੋਏ ਨੇ ਵਿੱਚ, ਸਾਰੀਆਂ ਏਜੰਸੀਆਂ ਦੇ ਬੰਦੇ ਰਲੇ ਹੋਏ ਨੇ ਵਿੱਚ, ਰਲ ਕੇ ਖਾ ਰਹੇ ਨੇ। ਔਰ ਮੈਨੂੰ ਬੜਾ ਅਫਸੋਸ ਹੈ, ਪੋਲੀਟੀਕਲ ਬੰਦੇ ਵੀ ਮਤਲਬ ਬਜਾਏ ਕਿ ਇੰਡਸਟਰੀ ਨੂੰ ਸਪੋਰਟ ਕਰਨ, ਉਹ ਵੀ ਇੱਕ ਦੂਜੇ ਪਾਸੇ ਸਪੋਰਟ ਕਰਦੇ। ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰੂੰਗਾ, ਇਹ ਇੰਡਸਟਰੀ ਦਾ ਮਸਲਾ ਐਸਾ ਹੈ, ਜੇ ਇੰਡਸਟਰੀ ਇਹ ਗੁਰਦਾਸਪੁਰ ਦੀ ਮਰ ਗਈ ਤਾਂ ਇੱਥੇ ਕਿਸੇ ਨੇ ਪੁੱਛਣਾ ਨਹੀਂ ਕਿਸੇ ਨੂੰ। ਸੋ ਮੇਰੀ ਤੁਹਾਨੂੰ ਬੇਨਤੀ ਹੈ, ਮੈਂ ਪ੍ਰੈਸ ਵਾਲੇ ਜਿਹੜੇ ਸਰਕਾਰ ਨੂੰ ਬੇਨਤੀ ਕਰਦਾ ਕਿ ਇਹ ਇਹ ਕੰਮ ਅਸੀਂ ਬਿਲਕੁਲ ਨਹੀਂ ਚੱਲਣ ਦਿੰਦਾ। ਅੱਜ ਮੇਰੇ ਸਾਰੇ ਭਰਾਵਾਂ ਨੇ ਫੈਸਲਾ ਕੀਤਾ ਕਿ ਅਸੀਂ ਨੂੰ ਉਹਨਾਂ ਚਿਰ ਜਿੰਨਾ ਚਿਰ ਨਹੀਂ ਖਾਲੀ ਹੁੰਦਾ, ਅਸੀਂ ਕੋਈ ਵੀ ਟਰੱਕ ਹੈ ਆਪਣਾ ਨਹੀਂ ਲੁਹਾਵਾਂਗੇ।
ਠੀਕ ਹੈ।